ਦੇਖੋ, ਖਹਿਰਾ ਸਾਹਿਬ ਇੱਕ ਸ਼ੇਰ ਆ, ਸ਼ੇਰ ਨਹੀਂ ਬੱਬਰ ਸ਼ੇਰ ਆ, ਤੇ ਫਿਰ ਕੀ ਫਰਕ ਪੈ ਜਾਊਗਾ? ਹੋਰ ਮਹੀਨਾ ਰੱਖ ਲੈਣਗੇ ਅੰਦਰ, ਫਿਰ ਕੀ ਹੋ ਜੂ? ਜਿੰਨਾ ਵੀ ਉਹਨਾਂ ਨੂੰ ਰੱਖਣਗੇ ਲੋਕਾਂ 'ਚ, ਉਨਾ ਹੀ ਉਹ ਤਕੜੇ ਹੋਣਗੇ। ਪੋਲੀਟੀਕਲ ਬੰਦੇ ਨੂੰ ਤਾਂ ਜੇਲ੍ਹ, ਮਤਲਬ ਪੋਲੀਟੀਕਲ ਬੰਦਾ ਤਾਂ ਜੇਲ੍ਹ ਭਾਲਦਾ ਏ। ਲੋਕ ਉਹਨੂੰ ਸਮਝਦੇ ਆ ਵੀ ਇਹ ਇਮਾਨਦਾਰ ਬੰਦਾ ਏ, ਸੱਚ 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 ਤੇ ਖੜਾ ਏ, ਤੇ ਇਸ ਕਰਕੇ ਉਹ ਅੰਦਰ ਰੱਖਦੇ ਆ। ਅੰਦਰ ਰੱਖੇ ਤੇ ਕੀ ਹੋ ਜਾਊਗਾ? ਲੋਕ ਤਾਂ ਸਮਝਦੇ ਆ ਨਾ, ਲੋਕ ਤਾਂ ਦੇਖਦੇ ਆ ਨਾ। ਦੇਖੋ, ਖਹਿਰਾ ਸਾਹਿਬ ਇੱਕ ਸ਼ੇਰ ਆ, ਸ਼ੇਰ ਨਹੀਂ ਬੱਬਰ ਸ਼ੇਰ ਆ, ਤੇ ਫਿਰ ਕੀ ਫਰਕ ਪੈ ਜਾਊਗਾ? ਹੋਰ ਮਹੀਨਾ ਰੱਖ ਲੈਣਗੇ ਅੰਦਰ, ਫਿਰ ਕੀ ਹੋ ਜੂ? ਇਸ ਕਰਕੇ ਇਹ ਜਿੰਨਾ ਵੀ ਉਹਨਾਂ ਨੂੰ ਰੱਖਣਗੇ ਲੋਕਾਂ 'ਚ, ਉਨਾ ਹੀ ਉਹ ਤਕੜੇ ਹੋਣਗੇ। ਪੋਲੀਟੀਕਲ ਬੰਦੇ ਨੂੰ ਤਾਂ ਜੇਲ੍ਹ, ਮਤਲਬ ਪੋਲੀਟੀਕਲ ਬੰਦਾ ਤਾਂ ਜੇਲ੍ਹ ਭਾਲਦਾ ਏ। ਲੋਕ ਉਹਨੂੰ ਸਮਝਦੇ ਆ ਵੀ ਇਹ ਇਮਾਨਦਾਰ ਬੰਦਾ ਏ, ਸੱਚ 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 ਤੇ ਖੜਾ ਏ, ਤੇ ਇਸ ਕਰਕੇ ਉਹ ਅੰਦਰ ਰੱਖਦੇ ਆ। ਅੰਦਰ ਰੱਖੇ ਤੇ ਕੀ ਹੋ ਜਾਊਗਾ? ਲੋਕ ਤਾਂ ਸਮਝਦੇ ਆ ਨਾ, ਲੋਕ ਤਾਂ ਦੇਖਦੇ ਆ ਨਾ।
ਲੱਗਦਾ ਤੁਹਾਨੂੰ ਇਹਨਾਂ ਕਾਰਨ ਕਰਕੇ ਜਿਹੜੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਦੇ ਗੱਠਜੋੜ, ਜਿਵੇਂ ਦਿੱਲੀ ਦੀ ਗੱਲ ਚੱਲਦੀ, ਪੰਜਾਬ ਦੀ ਇਹ 'ਚ ਕੁੜੱਤਣ ਹੋਰ ਵਧੇਗੀ, ਜਿਵੇਂ ਆਪਸੀ ਗੱਠਜੋੜ ਨੂੰ ਲੈ ਕੇ ਗੱਲ?
ਚਲੋ ਜੀ, ਉਹ ਤਾਂ ਹੁਣ ਤੁਹਾਨੂੰ ਬਾਰ-ਬਾਰ ਆਪਾਂ ਕੀ ਗੱਲ ਕਰੀਏ, ਹਾਈ ਕਮਾਂਡ ਦੇ ਹੱਥ ਆ। ਜਿੱਦਣ ਉਹਨਾਂ ਨੇ ਕੁੜੱਤਣ ਕੱਢਣੀ ਉਹ ਕੱਢ ਦੇਣਗੇ, ਜਿੱਦਣ ਉਹਨਾਂ ਨੇ ਕੁੜੱਤਣ ਨਹੀਂ ਕੱਢਣੀ ਉਹ ਨਹੀਂ ਕੱਢਣਗੇ, ਇਹ ਤਾਂ ਉਹਨਾਂ ਦੇ ਹੱਥ ਹੈ। ਤੁਸੀਂ ਸਵਾਲ ਜਿਹੜਾ ਹੈ ਕੱਲ੍ਹ ਦੇ ਬਾਰੇ ਪੁੱਛੋ, ਜਿਹੜਾ SGPC ਦੇ ਉਹਦੇ।
ਰਾਜੋਆਣਾ ਸਾਹਿਬ ਨੇ ਕਹਿੰਦੇ ਮਿਲਾਂਗੇ ਤੁਹਾਨੂੰ ਕੀ ਲੱਗਦਾ?
ਕੌਣ?
ਅੱਜ ਕਹਿੰਦੇ ਮੀਟਿੰਗ ਕਰਾਂਗੇ, ਸੈਂਟਰ ਕੋਲ ਮਿਲਾਂਗੇ SGPC ਦੇ।
ਮੈਂ ਤਾਂ ਸਿਰਫ ਇੰਨਾ ਕਹਿਣਾ ਚਾਹੁੰਦਾ, ਹੁਣ ਉਹਨਾਂ ਨੇ 27 ਦੀ ਤਰੀਕ ਦੇਤੀ। ਹੁਣ ਮੈਂ ਤੁਹਾਡੇ ਥਰੂ ਉਹ ਚਿੱਠੀਆਂ ਜਿਹੀਆਂ ਲਿਖਦਾ ਰਹਿੰਦੇ ਅੰਦਰੋਂ, ਮੈਨੂੰ ਨਹੀਂ ਲੱਗਦਾ ਵੀ ਉਹ ਰਾਜੋਆਣਾ ਚਿੱਠੀਆਂ ਲਿਖਦਾ। ਉਹਨਾਂ ਦੀ ਜਿਹੜੀ ਭੈਣ ਆ, ਉਹ ਆਪ ਹੀ ਚਿੱਠੀਆਂ ਲਿਖ ਕੇ ਜਿਹੜੀਆਂ ਉਹ ਬਾਹਰ ਜਿਵੇਂ ਵੀ ਉਹਨਾਂ ਨੂੰ ਠੀਕ ਲੱਗਦਾ, ਜਿਵੇਂ ਵੀ ਬਾਦਲਾਂ ਨੇ ਕਿਹਾ ਹੁੰਦਾ, ਦੇ ਦਿੰਦੇ ਆ ਲਿਖ ਕੇ। ਰਾਜੋਆਣਾ ਸਾਹਿਬ ਦੀ ਜਿਹੜੀ ਆ ਉਹ ਚਿੱਠੀ ਕੋਈ ਲਿਖੀ ਨਹੀਂ ਲੱਗਦੀ। ਤੇ ਉਦੋਂ ਬਾਅਦ ਜੇ ਰਾਜੋਆਣਾ ਬਹੁਤ ਆਪਣੇ ਆਪ ਨੂੰ ਕਹਿੰਦੇ ਸੀ, ਤੇ ਹੁਣ 31 ਤਾਂ ਕੱਦੀ ਨਹੀਂਗੀ, ਹੁਣ ਬਹਿਣ ਭੁੱਖ ਹੜਤਾਲ ਤੇ। ਜੇ ਉਹਨੂੰ ਵਾਕਈ ਇਹ ਲੱਗਦਾ ਵੀ ਉਹ ਬਹੁਤ ਵੱਡਾ ਸੱਚਾ ਸੁੱਚਾ ਏ, ਤੇ ਹੁਣ ਭੁੱਖ ਹੜਤਾਲ ਤੇ ਕਿਉਂ ਨਹੀਂ ਬੈਠਾ 31 ਤੋਂ ਬਾਅਦ? ਉਹਨਾਂ ਨੇ ਤਾਂ ਕੁਛ ਸਾਹਿਬ ਦੇ ਜਥੇਦਾਰ ਕੁਛ ਨਹੀਂ ਕਰਨਗੇ, ਉਹਨਾਂ ਨੇ ਤਾਂ ਕੀਤਾ ਕੁਛ ਨਹੀਂ। ਉਲਟਾ ਤੁਸੀਂ ਬਿਆਨ ਸੁਣਿਆ ਹੀ ਆ ਜੋ ਆਇਆ ਏ। ਤੇ ਹੁਣ ਰਾਜੋਆਣਾ ਕਿਹਨੂੰ ਉਡੀਕਦੇ ਆ? ਹੁਣ ਬਹਿਣ ਭੁੱਖ ਹੜਤਾਲ ਤੇ, ਕਿਉਂਕਿ ਪਿਛਲੀ ਭੁੱਖ ਹੜਤਾਲ ਤੇ ਜਦੋਂ ਬੈਠੇ ਉਹਨਾਂ ਨੂੰ ਪਤਾ ਲੱਗਿਆ ਕੋਈ ਕਿਸੇ ਨੇ ਸੀਵ ਨਹੀਂ ਕੀਤੀ, ਤੇ ਇਸ ਕਰਕੇ ਉਹ ਉਸੇ ਤੇ ਹੁਣ ਚਿੱਠੀਆਂ ਲਿਖ ਕੇ ਵੀ ਮੈਂ ਤਾਂ ਜੀ ਕੋਰਟ 'ਚ ਜੋ ਕਹਿਣਾ ਸੀ ਮੈਂ ਕਹਿ ਲਿਆ। ਹੁਣ ਅਮਿਤ ਸ਼ਾਹ ਜੀ ਨੂੰ, ਹੋਮ ਮਿਨਿਸਟਰ ਨੂੰ ਮਿੰਨਤਾਂ ਹੀ ਕਰ ਰਹੇ ਆ ਨਾ ਚਿੱਠੀਆਂ ਲਿਖ ਕੇ। ਜੇ ਉਹ ਵੱਡਾ, ਬਹੁਤ ਵੱਡਾ ਦਲੇਰ ਸੀ, ਇਹ ਤਾਂ ਗੱਦਾਰ ਕਾਇਰ ਬੰਦੇ ਆ। ਪੁਲਿਸ ਦੀ ਵਰਦੀ 'ਚ ਸੀ ਇਹ, ਪੁਲਿਸ ਵਾਲਿਆਂ ਨਾਲ ਰਲ ਕੇ ਜਿਹੜਾ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦਾ ਜਿਹੜਾ ਹੋਇਆ ਸੀ, ਉਹ 'ਚ ਪੁਲਿਸ ਵਾਲੇ ਰਲਾਏ ਸੀ। ਜਿਹੜਾ ਗੱਡੀ ਅੰਦਰ ਜਾਣੀ ਆ ਉਹ ਗੇਟ ਵਾਲੇ ਨੂੰ ਰਲਾਇਆ ਹੋਇਆ ਸੀ, ਹੋਰ ਰਲਾਇਆ ਸੀ, ਤਾਂ ਕਾਇਰ ਬੰਦੇ ਨੇ। ਇਸ ਕਰਕੇ ਤੁਸੀਂ ਵੀ, ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਅੱਜ ਬੜੇ ਬੜੇ ਟੈਰਰਿਸਟਾਂ ਦੇ, ਮੈਂ ਮੰਨਦਾ ਕੌਕੇ ਸਾਹਿਬ ਦੀ ਸਾਡੀ ਉਹਨਾਂ ਨਾਲ 100% ਸਿੰਪਥੀ ਆ ਵੀ ਉਹਨਾਂ ਨਾਲ ਜਿਹੜਾ ਧੱਕਾ ਕੀਤਾ ਉਸ ਵੇਲੇ ਇਹ ਉਹਨਾਂ ਦੇ ਰਾਗੀ ਪਾਠੀ ਭੇਜਦੇ ਰਹੇ ਨੇ ਉਹਨਾਂ ਦੇ, ਤੇ ਅੱਜ ਤੱਕ ਗੱਲ ਨਹੀਂ ਕੀਤੀ।